ਹੈਲੋ ਦੋਸਤੋ, ਪਹਿਲਾਂ ਤੁਸੀਂ ਇਹਨਾਂ ਸਾਰੀਆਂ ਵੀਡੀਓ ਨੂੰ ਦੇਖੋ, ਫਿਰ ਆਪਾਂ ਇਹਨਾਂ ਵੀਡੀਓ ਵਿੱਚ ਕੀਤੇ ਗਏ ਹੋਏ ਫਨੀ ਫਨੀ ਕਮੈਂਟਾਂ ਨੂੰ ਰੀਡ ਕਰਾਂਗੇ।
तो चलिए शुरू करते हैं।
ਯਾਰ ਨੂੰ ਹੀ ਯਾਰ ਖਾਣ ਬਾਰੇ ਸੋਚਦੇ ਨਹੀਂ, ਤਾਂ ਹੀ ਫੇਲ ਨੇ ਸਕੀਮਾਂ ਜੋ ਪਲਾਨ ਹੁੰਦੀਆਂ।
ਡਾਕਟਰਾਂ ਨੇ ਵੀ ਹੱਥ ਖੜੇ ਕਰ ਦਿੱਤੇ ਜੀ, ਇਹਦਾ ਕੋਈ ਇਲਾਜ ਨਹੀਂ ਹੈਗਾ।
ਕੌਣ ਮਾੜਾ ਕੌਣ ਚੰਗਾ ਰੱਬ ਜਾਣਦਾ ਨਹੀਂ, ਇੱਥੇ ਕਦੋਂ ਬੇਈਮਾਨੀਆਂ ਸਕੈਨ
ਚੰਦਰੀਏ ਜਵਾਕ ਨਾ ਡਰਾ, ਆਰ ਨੇਟ ਨਾਲ ਸੰਪਰਕ ਕਰ।
ਹੁੰਦੀਆਂ। ਪਾੜ ਯਾਰੀਆਂ ਚ ਪਾਉਣ ਵਾਲੇ ਬੰਦੇ ਮਾੜੇ ਨਹੀਂ, ਜਿੱਦੇ ਮੇਰਾ ਟਾਈਮ ਆਇਆ ਮੈਂ ਵਿਚਾਲੋਂ।
ਇਹਦੀ ਬੰਦੂਕ ਦੇਖ ਕੇ ਹੀ ਡਰ ਲੱਗਦਾ, ਨਾ ਹੀ ਬੋਲਾਂ, ਕੀ ਪਤਾ ਕਦੋਂ ਗੋਲੀ ਮਾਰੇ।
ਮੈਨੂੰ ਨਾ ਇੱਕ ਵਾਰੀ ਭੁਲੇਖੇ 'ਚੋਂ ਨਿਕਲ ਲੈਣ ਦੇ, ਵਹਿਮ ਤਾਂ ਤੇਰੇ
ਪਹਿਲਾਂ ਨੱਕ ਵਿੱਚੋਂ ਚੂਹੇ ਕੱਢ।
ਲੱਭ-ਲੱਭ ਕੇ ਕੱਢੂੰਗੀ।
ਲਓ ਜੀ, ਤੁਹਾਡੀ ਹੀ ਘਾਟ ਸੀ।
ਹੈਲੋ, ਮੈਂ ਢਿੱਲੀ ਬਹੁਤ ਹਾਂ, ਮੈਂ ਹਸਪਤਾਲ 'ਚ ਆਈ
ਢਿੱਲੀ ਬਹੁਤ ਆਂ।
ਹੋਈ ਹਾਂ, ਮੈਂ ਬਹੁਤ ਬਿਮਾਰ ਹਾਂ, ਮੈਂ ਵੀਡੀਓ ਨਹੀਂ ਹੁਣ ਪਾ ਸਕਦੀ।
ਗਲੂਕੋਸ਼ ਲਵਾ ਤੂੰ ਪਹਿਲਾਂ, ਵੀਡੀਓ ਬਿਨਾਂ ਸਾਰ ਲਾਂਗੇ ਅਸੀਂ।
ਜਦੋਂ ਠੀਕ ਹੋਵਾਂਗੀ ਉਦੋਂ ਪਾਵਾਂਗੀ। ਸਾਰੇ ਵਾਹਿਗੁਰੂ ਲਿਖੋ।
ਅੱਛਾ, ਪਹਿਲਾਂ ਦੱਸ ਦੇਣਾ ਸੀ, ਅਸੀਂ ਰੋਟੀ ਛੱਡ ਦਿੱਤੀ ਸੀ, ਕਿਤੇ ਭਰਜਾਈ ਚੜ੍ਹਾਈ ਕਰ ਗਈ।
ਨਾ ਕਰਦੀ ਪਿਆਰ ਜੇ ਪੁੱਛਾਂ।
ਇਹ ਕਿਸ ਟੈਂਟ ਵਾਲੇ ਦਾ ਟੈਂਟ ਹੈ, ਆ ਕੇ ਸਾਂਭ ਲੋ।
ਜੇ ਮੈਂ
ਗਲੀ 'ਚ ਕਿਤੇ ਟੋਏ ਨਾ ਪਾ ਦੀਂ ਟੱਪ ਟੱਪ ਕੇ।
ਬਲਾਵਾਂ ਹਾਣ ਦੀ ਏ, ਜੇ ਮੈਂ ਬਲਾ
ਭੈਣੇ, ਕੁੱਤਾ ਮਗਰ ਪੈ ਜੂ।
ਇਸ ਜਨਮ ਵਿੱਚ ਖੋ ਲਿਆ ਤੈਨੂੰ ਆ ਮਾੜੀ ਕਿਸਮਤ
ਹਾਲੇ ਉਮਰ ਨਹੀਂ ਤੇਰੀ ਰੀਲਾਂ ਬਣਾਉਣ ਦੀ, ਪੜ੍ਹ ਲਿਖ ਲੈ, ਸਕੂਲ ਜਾਇਆ ਕਰ ਬੱਚੇ।
ਮੇਰੀ ਵੇ, ਮੇਰੇ ਨਾਲੋਂ ਤਾਂ ਲੱਕੀ ਆ।
ਤੁਸੀਂ ਭੈਣ ਜੀ ਹੁਣ ਵਿਆਹ ਕਰਵਾਇਆ?
ਕਲਮ ਕਰਮਜੀਤ ਤੇਰੀ ਵੇ।
ਕਰਮਜੀਤ ਹੁਣ ਭਰਵੱਟਿਆਂ 'ਤੇ ਵੀ ਕਲਮ ਚਲਾਉਣ ਲੱਗ ਗਿਆ ਦਾਦੀ ਜੀ।
ਇੰਨਾ ਕਰਦੀ ਆ।
ਕੀ ਮਜਬੂਰੀ ਸੀ ਐਨੀ ਛੋਟੀ ਉਮਰ ਵਿੱਚ ਚੂੜਾ ਪਾ ਲਿਆ, ਇਸਦੇ ਮਾਂ ਬਾਪ ਤੇ ਪਰਚਾ ਦਰਜ ਹੋਣਾ ਚਾਹੀਦਾ।
ਆ ਬਾਲੇ ਅੱਗ ਲਾਉਣੇ ਮੈਂ ਪਟਿਆਲੇ
ਭੈਣੇ ਮੇਰੀ ਸਵਾਈ ਦੇ ਜਾ ਦੂਜੇ ਸੂਟ ਦੀ, ਹੱਥ ਤੰਗ ਚੱਲਦਾ।
ਤੋਂ ਸਵਾਲੇ, ਜੱਟਾ ਮੈਨੂੰ ਫੱਬਦੇ ਬੜੇ।
ਇਹ ਕਿਹੜੇ ਟਾਈਪ ਦਾ ਡਾਂਸ ਆ?
ਆ ਸੂਟ ਬੂਟੀਆਂ ਵਾਲੇ, ਜੱਟਾ ਮੈਨੂੰ ਫੱਬ।
ਮਾਸੀ ਜੀ ਸਾਹ ਚੜ੍ਹਜੂ, ਨਾ ਨੱਚ।
ਸਾਰੇ ਮੁੰਡਿਆਂ ਦੇ ਉੱਤੇ ਉਹਦੀ ਚੱਲੇ ਸਰਦਾਰੀ ਨੀ।
ਮਰ ਜਾਣੀਏ, ਦੰਦ ਹੀ ਬੜੇ ਚਿੱਟੇ ਚੁੱਕੀ ਫਿਰਦੀ ਆ।
ਸਿਰੇ ਦਾ ਪੜਾਕੂ ਗੇਮਾਂ ਵਿੱਚ
ਜਦੋਂ ਵੀਡੀਓ ਬਣਾਈ ਕੈਮਰਾ ਨਹੀਂ ਖਰਾਬ ਹੋਇਆ?
ਬਾਜੀ ਮਾਰੀ, ਮੈਨੂੰ ਜਾਨ ਜਾਨ ਕਹਿੰਦਾ, ਮੇਰੀ ਜਾਨ ਕੱਢ ਲੈਂਦਾ।
ਡਰਾਉਂਦੀ ਹੈ ਕਿ ਵੀਡੀਓ ਬਣਾਉਂਦੀ ਹੈ?
ਮੈਨੂੰ ਜਾਨ ਜਾਨ ਕਹਿੰਦਾ, ਮੇਰੀ ਜਾਨ।
ਹੱਸ ਲਾ, ਕੋਈ ਨਹੀਂ ਦੇਖਦਾ।
ਪਤਾ ਨਹੀਂ ਮੈਂ ਤਾਂ
ਇਹਨਾਂ ਲੋਕਾਂ ਨੇ ਇੰਸਟਾਗਰਾਮ ਵੀ ਬੰਦ ਕਰਵਾ ਦੇਣੀ ਆ।
ਕਦੋਂ ਤੂੰ ਚੁੰਨੀ ਚ ਲੁਕੋ ਗਿਆ।
ਪਤਾ ਨਹੀਂ ਬੁੜੀਆਂ ਨੂੰ ਕੀ ਹੋ ਗਿਆ।
ਤੇਰੇ ਨੈਣਾਂ ਵਿੱਚ ਹੈ ਨੀ।
ਬੇਬੇ ਨੂੰ ਕੀ ਹੋ ਗਿਆ, ਡਾਕਟਰ ਬੁਲਾਓ ਯਾਰ।
ਤੇਰੇ ਨੈਣਾਂ ਵਿੱਚ ਹੈ ਨੀ, ਦਿਲ ਸਾਡਾ ਖੋ
ਲੱਗਦਾ ਗਲਤੀ ਨਾਲ ਜਵਾਕਾਂ ਨੇ ਫੋਨ ਘਰ ਛੱਡਤਾ, ਤਾਂਹੀ ਇਹਨੇ ਲਾਹਾ ਲੈ ਲਿਆ।
ਹੋ ਗਿਆ।
ਹੌਲੀ ਹੌਲੀ ਹੁੰਦਾ।
ਹੋਣਾ ਕੀ ਆ, ਜਮਲੋਕ ਤੋਂ ਬੁਲਾਵਾ ਆਇਆ ਹੋਣਾ ਤਾਂ ਬੇਬੇ ਨੂੰ ਟੈਨਸ਼ਨ ਹੋਈ ਹੋਣੀ।
ਲੱਭ ਲਾ ਜੇ ਸਾਥੋਂ ਚੰਗੀ ਮਿਲਦੀ ਹੈ ਤਾਂ ਤੇਰੇ।
ਆਂਟੀ ਜੀ, ਇਸ ਵਾਰ ਲੱਗਦਾ ਬੁਢਾਪਾ ਪੈਨਸ਼ਨ ਵਾਲੇ ਸਾਰੇ ਪੈਸੇ ਬਿਊਟੀ ਪਾਰਲਰ ਤੇ ਹੀ ਖਰਚ ਤੇ।
ਤੇ ਦੱਸ ਕਾਹਦੀਆਂ ਪਾਬੰਦੀਆਂ, ਜਾਨ ਮੰਗ
ਆਂਟੀ, ਸੀ I D 'ਚ ਲਾਸ਼ ਦਾ ਰੋਲ ਕਰੋਗੇ?
ਲੈਂਦਾ ਜਿਉਣ ਜੋਗਿਆ, ਪਰ ਪਿਆਰ ਵਿੱਚ।
ਤੇਰੇ ਗੋਡੇ ਦੁਖਦੇ ਹੋਣਗੇ ਆਂਟੀ, ਉਸਦੀ ਦਵਾਈ ਲੈ ਲਾ, ਇਹ ਕੰਮ ਛੱਡ ਦੇ।
ਚਲਾਕੀਆਂ ਨਹੀਂ ਚੰਗੀਆਂ।
ਮਰਦੀ ਮਰਦੀ ਦੋ ਵਿਆਹ ਤੂੰ ਨਹੀਂ ਛੱਡਦੀ।